ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬਤਾਊਂ ਦੀ ਸਬਜ਼ੀ। ਉਹਦੇ ਲਈ ਦੋ ਆਲੂ, ਤਿੰਨ ਟਮਾਟਰ, ਤਿੰਨ ਪਿਆਜ਼, ਦੋ ਲਸਣ ਦੀਆਂ ਗੱਠੀਆਂ ਅਤੇ ਚਾਰ ਪੰਜ ਮਿਰਚਾਂ ਲਵਾਂਗੇ ਹਰੀਆਂ। ਬਤਾਊਆਂ ਨੂੰ ਆਪਾਂ ਕੱਟ ਕਰ ਲਿਆ, ਆਲੂ ਕੱਟ ਕੱਟ ਲਏ, ਟਮਾਟਰ, ਹਰੀ ਮਿਰਚ ਕੱਟ ਲਈ, ਪਿਆਜ਼ ਅਤੇ ਲਸਣ ਦਾ ਪੇਸਟ ਬਣਾਵਾਂਗੇ। ਕੜਾਹੀ ਆਪਣੀ ਗਰਮ ਹੋ ਗਈ, ਉਹਦੇ ਵਿੱਚ ਪਾਵਾਂਗੇ ਇੱਕ ਕੜਛੀ ਤੇਲ। ਤੇਲ ਨੂੰ ਗਰਮ ਹੋਣ ਦੇਵਾਂਗੇ। ਤੇਲ ਆਪਣਾ ਗਰਮ ਹੋ ਗਿਆ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਆਲੂ। ਇਹਨੂੰ ਪੰਜ ਕੁ ਮਿੰਟ ਪਕਾਵਾਂਗੇ ਆਪਾਂ, ਫਿਰ ਬਾਹਰ ਕੱਢਾਂਗੇ। ਪੰਜ ਮਿੰਟ ਢੱਕ ਕੇ ਰੱਖ ਦੇਵਾਂਗੇ। ਪੰਜ ਮਿੰਟ ਹੋ ਗਏ ਜੀ, ਹੁਣ ਆਪਣੇ ਆਲੂ ਪੱਕ ਕੇ ਤਿਆਰ ਆ। ਹੁਣ ਇਹਨੂੰ ਕੱਢ ਲਾਂਗੇ, ਬਾਹਰ ਕੱਢਾਂਗੇ ਪਲੇਟ 'ਚ। ਆਲੂ ਆਪਣੇ ਚੰਗੀ ਤਰ੍ਹਾਂ ਤਲ ਗਏ। ਹੁਣ ਆਪਾਂ ਇਸੇ ਤੇਲ ਵਿੱਚ ਬਤਾਊਂ ਪਾਵਾਂਗੇ। ਹੁਣ ਆਪਾਂ ਇਸੇ ਤੇਲ ਵਿੱਚ ਬਤਾਊਂ ਪਾਵਾਂਗੇ, ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਤਿੰਨ ਮਿੰਟ ਪੱਕਣ ਲਈ ਰੱਖ ਦੇਵਾਂਗੇ। ਢੱਕ ਕੇ ਰੱਖ ਦਾਂਗੇ ਆਪਾਂ ਇਹਨਾਂ ਨੂੰ। ਬਾਹਰ ਕੱਢ ਲਾਂਗੇ ਕੜਾਹੀ 'ਚੋਂ, ਚੰਗੀ ਤਰ੍ਹਾਂ ਹਿਲਾ ਕੇ ਆਪਾਂ ਇਹਨੂੰ ਬਾਹਰ ਕੱਢਾਂਗੇ ਜੀ ਪਲੇਟ 'ਚ। ਹੁਣ ਜੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ ਤੜਕਾ ਲਗਾਵਾਂਗੇ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜੀਰਾ ਪਾਵਾਂਗੇ ਜੀ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਪਿਆਜ਼ ਆਪਣਾ ਭੁੱਜ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ। ਇਹਨੂੰ ਵੀ ਦੋ ਮਿੰਟ ਭੁੰਨਾਂਗੇ। ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਲਾਲ ਟਮਾਟਰ। ਟਮਾਟਰ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ, ਇੱਕ ਚਮਚਾ ਨਮਕ, ਇੱਕ ਚਮਚਾ ਹਲਦੀ, ਇੱਕ ਚਮਚਾ ਲਾਲ ਮਿਰਚ। ਚੰਗੀ ਤਰ੍ਹਾਂ ਹਿਲਾ ਲਵਾਂਗੇ। ਇੱਕ ਚਮਚਾ ਜੀ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਪਾਵਾਂਗੇ। ਮਸਾਲੇ ਆਪਣੇ ਹਿਸਾਬ ਅਨੁਸਾਰ ਪਾ ਸਕਦੇ ਹੋ ਤੁਸੀਂ। ਹੁਣ ਇਹਨੂੰ ਢੱਕ ਕੇ ਰੱਖ ਦਾਂਗੇ ਜੀ, ਦੋ ਮਿੰਟ ਪਕਾਵਾਂਗੇ ਮਸਾਲੇ ਨੂੰ ਚੰਗੀ ਤਰ੍ਹਾਂ, ਜਦ ਜਦੋਂ ਤੱਕ ਤੇਲ ਨਹੀਂ ਛੱਡ ਦਿੰਦਾ ਮਸਾਲਾ।
ਹੁਣ ਆਪਾਂ ਮਸਾਲਾ ਚੈੱਕ ਕਰ ਲਾਂਗੇ ਜੀ। ਮਸਾਲਾ ਆਪਣਾ ਤੇਲ ਛੱਡ ਗਿਆ ਜੀ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਆਲੂ। ਆਲੂਆਂ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਮਸਾਲੇ 'ਚ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਬਤਾਊਂ। ਚੰਗੀ ਤਰ੍ਹਾਂ ਦੋਨੇ ਚੀਜ਼ਾਂ ਨੂੰ ਹਿਲਾ ਲਾਂਗੇ। ਬਸ ਹੁਣ ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ, ਪੰਜ ਸੱਤ ਮਿੰਟ ਢੱਕ ਕੇ ਰੱਖ ਦੇਣਾ ਪੱਕਣ। ਸੱਤ ਮਿੰਟ ਹੋ ਗਏ ਜੀ। ਹੁਣ ਆਪਾਂ ਇਹਨੂੰ ਚੈੱਕ ਕਰਾਂਗੇ। ਸਬਜ਼ੀ ਬਣ ਕੇ ਆਪਣੀ ਤਿਆਰ ਆ। ਹੁਣ ਇਹਦੇ ਵਿੱਚ ਇੱਕ ਗਰਮ ਮਸਾਲੇ ਦਾ ਚਮਚਾ ਪਾਵਾਂਗੇ, ਅੱਧਾ ਚਮਚ ਗਰਮ ਮਸਾਲਾ ਪਾਵਾਂਗੇ। ਚੰਗੀ ਤਰ੍ਹਾਂ ਹਿਲਾ ਲਵਾਂਗੇ, ਦੋ ਮਿੰਟ ਪਕਾਵਾਂਗੇ ਜੀ। ਆਪਣੀ ਸਬਜ਼ੀ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ, ਇਹਨੂੰ ਬਾਹਰ ਕੱਢ ਲਾਂਗੇ ਆਪਾਂ। ਲਓ ਜੀ, ਆਪਣੀ ਬਤਾਊਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਵੀਡੀਓ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਜੀ।